ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲੋ ਜੀ, ਅੱਜ ਪਿੰਡ ਆਏ ਆ ਹਟਰ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਦੇ ਕੋਲ ਚੰਗੀਆਂ ਵਹਿੜਾਂ ਆ ਗਈਆਂ ਆ ਤੇ ਬਾਕੀ ਮੁੱਲ ਅੱਜ ਨਿੱਕੇ ਨਿੱਕੇ ਕਰਾਉਣੇ ਆ ਤੇ ਵੀਡੀਓ ਮੇਰੇ ਭਰਾ ਵੇਖਿਓ ਪੂਰੀ। ਰੇਟ ਪੰਜੀ ਸਤਾਈ ਵਾਲੇ ਅੱਜ ਨਿੱਕੇ ਨਿੱਕੇ ਮੁੱਲ ਜੇ ਤੇ ਕਰਦੇ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੇ?
ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ?
ਤੇ ਐਡਰੈਸ ਦੱਸੋ ਆਪਣਾ, ਨਾਮ।
ਨਾਮ ਹਰਵਿੰਦਰ ਸਿੰਘ, ਪਿੰਡ ਹਰੜ ਕਲਾਂ, ਨਵਾਂ ਪਿੰਡ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਹਾਂਜੀ। ਤੇ ਫੋਨ ਨੰਬਰ ਦੱਸ ਦਿਓ।
ਚੁਰਾਸੀ ਸਤਾਈ ਸਤਾਈ ਬਿਆਸੀ ਛਿਆਨਵੇਂ।
ਠੀਕ ਆ, ਤੇ ਕਿੰਨੇ ਫਿਰ ਅੱਜ ਪਸ਼ੂ?
ਤਿੰਨ ਜੇ ਭਾਜੀ।
ਠੀਕ ਆ, ਤਿੰਨ ਆ।
ਹਾਂਜੀ ਹਾਂਜੀ।
ਤੇ ਮੁੱਲ ਫਿਰ ਅੱਜ ਆਫਰਾਂ ਵਾਲੇ ਹੀ ਆ?
ਬਿਲਕੁਲ ਜਾਇਜ਼ ਜੀ।
ਹਾਂ, ਮੈਂ ਪਹਿਲੇ ਪਹਿਲੇ ਫੋਨ ਵਾਲਾ ਕੰਮ ਕਰ ਦਿਓ ਅੱਜ।
ਠੀਕ ਹੈ ਭਾਜੀ, ਠੀਕ ਹੈ ਜੀ।
ਹਾਂ, ਤੇ ਕਿਹੜੀ ਤੋਂ ਕਰੀਏ ਸਟਾਰਟ?
ਇੱਥੋਂ ਹੀ ਕਰ ਲਓ, ਅਹ ਸੱਜਰ ਸੂਈ ਤੋਂ।
ਠੀਕ ਹੈ ਜੀ। ਠੀਕ ਆ, ਤੇ ਇਹਦਾ ਬੱਚਾ ਮਗਰ ਤੇ ਕਿੰਨਾ ਦੁੱਧ ਜੇ?
ਹਾਂਜੀ। ਇਹਦੇ ਕੋਲ ਦੁੱਧ ਭਾਜੀ ਦਸ ਕਿਲੋ ਜੇ, ਤੇ ਇਹਦੇ ਮਗਰ ਵੱਛੀ ਜੇ।
ਠੀਕ ਆ, ਤੇ ਬੱਚਾ ਕੀ ਆ ਗਿਆ ਜੇ ਮਗਰ? ਠੀਕ ਹੈ ਜੀ। ਲਓ ਜੀ ਵੀਰ ਜੀ, ਵੱਛੀ ਦਾ ਕੋਈ ਅੰਦਾਜ਼ਾ ਲਾ ਲਿਆ ਆਪਣੇ ਹਿਸਾਬ ਕਿਤਾਬ ਨਾਲ ਹੀ, ਚਲੋ ਭਰਾ ਸਮਝ ਲੈਂਦੇ ਆ।
ਹਾਂ ਹਾਂਜੀ ਹਾਂਜੀ ਹਾਂਜੀ, ਪੰਦਰਾਂ ਦਿਨ ਘਰ ਵਾਲੇ ਕਹਿੰਦੇ, ਕੋਈ ਵੱਧ ਲਾ ਲੇ ਘੱਟ ਲਾ ਲੇ, ਕੋਈ ਗੱਲ ਨਹੀਂ, ਕੋਈ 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 ਗੱਲ ਨਹੀਂ ਕੋਈ।
ਠੀਕ ਆਹ ਦਸ ਪੰਜ ਦਸ ਪੰਜ ਵੱਧ ਲਾ ਲੇ ਘੱਟ ਲਾ ਲੇ, ਕੋਈ ਗੱਲ ਨਹੀਂ, ਆਪਣੀ ਸਮਝ ਮੁਤਾਬਕ।
ਹਾਂਜੀ ਹਾਂਜੀ।
ਤੇ ਕਿੰਨਾ ਤਿਆਰ ਜਿਹੜੇ ਥੱਲੇ?
ਇਹਦੇ ਕੋਲ ਭਾਜੀ ਦੁੱਧ ਗਿਆਰਾਂ ਕਿਲੋ, ਆਪਾਂ ਦਸ ਕਹਿ ਕੇ ਦੇਣੀ ਮੰਨ ਲਓ ਵੀ ਜਿਸ ਤਰ੍ਹਾਂ ਹੁਣ ਉਪਰੇ ਥਾਂ ਆਣ ਕੇ ਵੱਧ ਘੱਟ ਜਾਂਦਾ ਡੰਗਰ ਕਿਸੇ ਵੇਲੇ।
ਠੀਕ ਆ, ਹਾਂ ਚਲੋ। ਹਾਂਜੀ ਹਾਂਜੀ ਹਾਂਜੀ, ਉਹ ਸੱਚਾਈ ਦੱਸਣੀ ਸਹੀ ਗੱਲ ਆ। ਤੇ ਵੀਰ ਜੀ ਤੋਰੋ ਇਹਨੂੰ।
ਹਾਂਜੀ ਹਾਂਜੀ। ਲਓ ਭਾਜੀ,
ਲਓ ਜੀ ਵੀਰ ਜੀ, ਜਰਸੀ ਆ ਗਈ ਆ। ਬਾਕੀ ਮੁੱਲ ਇਹਦਾ ਕਰਾਉਣਾ ਬਿਲਕੁਲ ਜਾਇਜ਼ ਆ। ਮੇਰੇ ਭਰਾ ਵੀਡੀਓ ਪੂਰੀ ਵੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਹੀ ਘੰਟੀ ਦੇ ਬਟਨ ਦਬਾ ਦਿਓ, ਕਿਉਂਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਬਾਕੀ ਵੀਰ ਜੀ ਲਓ ਜੀ, ਅਡਰ ਕੁਆਲਿਟੀ ਕਰੋ ਚੈੱਕ, ਜਿੰਨੀ ਉੱਤੇ ਓਨੀ ਥੱਲੇ ਆ ਹਿਸਾਬ ਨਾਲ। ਕਿਉਂਕਿ ਦੁੱਧ ਇਹੋ ਜਿਹੀਆਂ ਵਹਿੜਾਂ ਹੀ ਕੱਢਦੀਆਂ ਵੈਸੇ। ਲਓ ਜੀ, ਅਡਰ ਉਡਰ ਦੀ ਸਫਾਈ ਕਰੋ ਚੈੱਕ ਮੇਰੇ ਭਰਾ, ਚੰਗਾ ਥਣ ਲੱਗਾ ਜੇ ਵਹਿੜ ਨੂੰ। ਹਾਂਜੀ ਵੀਰ ਜੀ, ਜਾਇਜ਼ ਜਾਇਜ਼ ਕਰੀਏ, ਅੱਜ ਉੜਦੀਆਂ ਵਾਲੇ ਰੇਟ ਕਰਨੇ ਆਪਾਂ।
ਕਰ ਦੋ ਕਰ ਦੋ ਭਾਜੀ ਜਿਸ ਤਰ੍ਹਾਂ ਹੀ।
ਤੇ ਕਿੰਨੇ ਦੀ ਕਰੀਏ?
ਇਹ ਮੰਗਣ ਨੂੰ ਤਾਂ ਜੀ ਕਰਦਾ ਜਿਸ ਤਰ੍ਹਾਂ ਦੁੱਧ ਦੇ ਬੱਤੀ ਹਜ਼ਾਰ ਹੀ ਮੰਗ ਲਈਏ।
ਉਹ ਨਹੀਂ, ਆਪਾਂ ਆਪਣੇ ਚੈਨਲ ਆ ਜਿਹੜੇ ਅਸੀਂ ਬਿਲਕੁਲ ਜਾਇਜ਼ ਪਾਉਂਦੇ ਆ।
ਠੀਕ ਹੈ, ਠੀਕ ਠੀਕ ਹੈ ਭਾਜੀ, ਠੀਕ ਹੈ।
ਮਤਲਬ ਹਜ਼ਾਰ ਲੈ ਲਓ, ਦੋ ਹਜ਼ਾਰ ਲੈ ਲਓ ਹੱਦ, ਠੀਕ ਹੈ ਨਾ? ਜੇ ਦੂਰ ਨੇੜੇ ਜਾਵੇ ਤੇ ਚਲੋ ਅਗਲੇ ਨੂੰ ਵੀ ਥੋੜਾ ਕੋਈ ਬਚਤ ਹੋ ਜੇ, ਤੇ ਜਾਇਜ਼ ਕਰ ਦੋ।
ਹਾਂਜੀ ਹਾਂਜੀ। ਤੀਹ ਹਜ਼ਾਰ ਦੀ ਦੇ ਦਈਏ?
ਉਹ ਨਹੀਂ, ਤੀਹ ਦੀ ਨਹੀਂ, ਇੱਕ ਵਾਰੀ ਕਰੋ ਫਿਰ ਆਪਾਂ ਤੇ ਕਰਾ ਦੇਣੀ, ਤੋਲ ਦੇਣੀ, ਆਪਾਂ ਨੂੰ ਪਤਾ ਰੋਜ਼ ਵੀਡੀਓ ਬਣਾਈਦੀ ਆ।
ਦੱਸੋ ਫਿਰ।
ਤੇ
ਹੁਣ ਫਿਰ ਇੱਕੋ ਹੀ ਗੱਲ ਕਰ ਲਗਾ ਜੋ ਅਠਾਈ ਹਜ਼ਾਰ ਦੀ ਦੇ ਦਿੰਦੇ ਆ।
ਨਹੀਂ, ਅਠਾਈ ਨਹੀਂ ਫਿਰ ਚਲੋ ਇੱਕ ਆਪਣੇ ਵੱਲੋਂ ਆਫਰ, ਇੱਕ ਹਜ਼ਾਰ ਹੋਰ ਛੱਡ ਦਈਏ, ਇੱਕ ਹਜ਼ਾਰ ਹੋਰ ਛੱਡ ਦਈਏ।
ਹਾਂਜੀ। ਹੈਂ, ਚਲੋ ਠੀਕ ਹੈ ਭਾਜੀ, ਜਿਸ ਤਰ੍ਹਾਂ ਤੁਸੀਂ ਕਿਹਾ ਤਰ੍ਹਾਂ।
ਲਓ ਜੀ ਜੀ ਸਤਾਈ ਹਜ਼ਾਰ ਦੀ ਸੂਈ ਸਵਾਈ ਜੇ।
ਪਰ ਭਾਜੀ ਇਹੋ ਜਿਹੀ ਕੋਈ ਦਿੰਦਾ ਨਹੀਂ ਜੋ ਇਸ ਤਰ੍ਹਾਂ ਤਾਜੀ ਸੂਈ ਬਿਲਕੁਲ, ਕਿਉਂਕਿ ਲੋਕ ਪੰਜੀ ਪੰਜੀ ਹਜ਼ਾਰ ਦੀਆਂ ਤੋਕੜਾਂ ਹੀ ਵੇਚੀ ਜਾਣ ਡੇ ਆ।
ਹਾਂਜੀ ਹਾਂਜੀ। ਉਹ ਨਹੀਂ, ਆਪਾਂ ਚੈਨਲ ਤੇ ਮਹਿੰਗੇ ਪਸ਼ੂ ਪਾਉਂਦੇ ਹੀ ਨਹੀਂ ਤੇ।
ਹਾਂਜੀ ਹਾਂਜੀ, ਠੀਕ ਹੈ ਭਾਜੀ।
ਹਾਂ, ਅਸੀਂ ਦੂਜੀ
ਫਿਰ ਉਹ ਉਂਝ ਵੀ ਸੀਲ ਸਲਾ ਗਿਆ ਵੱਛੀ ਮਗਰ ਬਹੁਤ ਵਧੀਆ ਵੱਡੀ ਵਹਿੜ।
ਦੂਜੀ ਵੱਡੀ ਵਹਿੜ ਆ ਗਈ ਜੀ ਅੱਗੇ।
ਹਾਂਜੀ।
ਵੀਰ ਜੀ, ਇਹਦੀ ਕੀ ਡਿਟੇਲ ਜੇ?
ਇਹ ਨਾ ਭਾਜੀ ਦੋ ਕੁ ਮਹੀਨੇ ਹੋਏ ਇਹਨੂੰ ਢਾਈ ਸੂਈ ਨੂੰ, ਕੋਈ ਢਾਈ ਲਾ ਲੇ, ਘਰ ਵਾਲੇ ਤਾਂ ਦੋ ਕਹਿੰਦੇ ਸੀ।
ਠੀਕ ਹੈ ਜੀ। ਹਾਂਜੀ ਹਾਂਜੀ।
ਦੁੱਧ ਇਹਨੇ ਚਤਾ ਚਵਾਇਆ ਜੋ ਸੱਜਰ ਨੇ ਕੋਈ ਪੰਦਰਾਂ ਸੋਲਾਂ ਕਿਲੋ, ਐਵੇਂ ਵੀਹ ਕਿਲੋ ਕਹਿ ਦਈਏ ਉਹਦਾ ਕੋਈ ਮਤਲਬ ਨਹੀਂ ਮੰਨ ਲਓ।
ਅੱਛਾ, ਨਹੀਂ ਨਹੀਂ, ਗੱਲਾਂ ਵਾਲਾ ਨਾ ਦੁੱਧ ਅਸਲੀ ਹੋਵੇ ਨਾ, ਉਹਦਾ ਫਾਇਦਾ।
ਆਹ ਪੰਦਰਾਂ ਸੋਲਾਂ ਕਿਲੋ ਚਵਾਇਆ ਜੋ। ਘਰ ਵਾਲੇ ਆਂਦੇ ਆ ਵੀ ਮੰਨ ਲਓ ਇਹਦਾ ਮਰ ਗਿਆ ਬੱਚਾ, ਜਿਹੜੀ ਗੱਲ ਆ ਐ, ਤੇ ਵੀਰ ਚਲ ਗਿਆ ਬਾਹਰ, ਤੇ ਉਹਨਾਂ ਕੋਲ ਦੋ ਹੀ, ਉਹਨਾਂ ਇੱਕ ਰੱਖ ਲਈ ਤੇ ਇੱਕ ਵੇਚਤੀ ਉਹ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਆ। ਠੀਕ ਹੈ ਜੀ।
ਤੇ ਹੁਣ ਇਹਦੇ ਕੋਲ ਇਸ ਟਾਈਮ ਦੁੱਧ ਅੱਠ ਕਿਲੋ ਉਹਨਾਂ ਦੇ ਘਰ ਚੋਇਆ ਸੀ, ਸਾਡੇ ਕੋਲੋਂ ਨੌਂ ਲੀਟਰ ਜੇ ਵਿਖਾਵੇ ਵਾਲਾ, ਪਰ ਇਹ ਵੀ ਦੁੱਧ ਸੱਤ ਕਿਲੋ ਕਰਕੇ ਦਾਂਗੇ ਆਪਾਂ, ਜਿਹੜਾ ਲੀਟਰ ਵਾਲਾ ਬਿਲਕੁਲ ਐ ਲੀਟਰ ਵਾਲਾ, ਦੋ ਡੰਗ ਚੋਲੇ ਤਿੰਨ ਚੋਲੇ ਤਸੱਲੀ ਕਰਕੇ।
ਠੀਕ ਹੈ, ਠੀਕ ਹੈ ਜੀ। ਅੱਜ ਨਹੀਂ ਸਹੀ ਗੱਲ ਹੈ ਜਿੰਨਾ ਆਪਾਂ, ਹਾਂ ਠੀਕ ਹੈ ਜੀ। ਹਾਂਜੀ ਵੀਰ ਜੀ, ਹਾਂਜੀ ਹਾਂਜੀ ਵੱਡੀ ਗਾਂ।
ਵੇਖੋ ਗਾਂ ਬੜੀ ਵੱਡੀ ਆ ਤੇ ਮੁੱਲ ਇਹਦਾ ਦੱਸੋ ਕੀ ਕਰੀਏ ਹੁਣ?
ਆਪਾਂ ਤੋਰੋ ਪਹਿਲੋਂ ਇਹਨੂੰ, ਇੱਕ ਵਾਰੀ ਵਿਖਾਈਏ ਨਾ ਭਰਾਵਾਂ ਨੂੰ ਚੰਗੀ ਤਰ੍ਹਾਂ ਕੀ ਚੀਜ਼ ਹੈ ਇਹ।
ਤੋਰੀਏ। ਠੀਕ ਹੈ ਠੀਕ ਹੈ। ਆਹ
ਲਓ ਜੀ, ਆਰਡਰ ਉਡਰ ਦੀਆਂ ਸਫਾਈਆਂ ਕਰੋ ਚੈੱਕ, ਵੈੜ ਚੰਗੀ ਵੈਸੇ ਜਿੰਨੀ ਵੀ ਹੈਗੀ ਆ।
ਚਾਰੂ ਬੜੀ ਜਿਆਦੀ ਭਾਜੀ, ਵੇਖੋ ਤੂੜੀ ਵੜ ਵੜ ਖਾਈ ਜਾਂਦੀ, ਬਾਹਰ ਨਹੀਂ ਤੁਰਦੀ।
ਹਾਂਜੀ ਹਾਂਜੀ ਬਾਕੀ ਚਲੋ ਪ੍ਰਿੰਟ ਪ੍ਰਿੰਟ ਚੰਗਾ ਆ ਗਿਆ ਵੈੜ ਤੇ। ਲਓ ਜੀ ਵੀਰ ਜੀ, ਆਰਡਰ ਉਡਰ ਕਰੋ ਚੈੱਕ ਇਹਦਾ। ਬਾਕੀ ਚਲੋ ਚੰਗੀ ਆ ਜਿੰਨੀ ਵੀ ਹੈਗੀ ਆ, ਰਾਈ ਰੂਈ ਚੰਗੀ ਹਿਸਾਬ ਨਾਲ ਜੰਮੀ ਪਲੀ ਆ। ਚਲੋ ਸਾਰਾ ਸਿਆਲ ਦੁੱਧ ਦਊਗੀ ਤੇ ਜੇ ਸਿਆਲ ਚ ਗਾਂ ਬਣ ਗਈ ਬਣ ਗਈ ਮੰਨ ਲਓ ਤੇ ਫਿਰ ਫੇਰ ਰਕਮ ਦੀ ਆ ਹਿਸਾਬ ਨਾਲ।
ਸੂਆ ਪੁੱਛ
ਹਾਂਜੀ ਸੂਆ ਭਾਜੀ ਕਿੰਨਵਾਂ ਜੇ ਇਹਦਾ?
ਇਹਦਾ ਭਾਜੀ ਸੂਆ ਦੂਜਾ ਜੇ।
ਠੀਕ ਆ, ਦੂਜਾ ਸੂਆ ਆ।
ਆਹੋ, ਇਹ ਵੀ ਭਾਵੇਂ ਕੋਈ ਭੈਣ ਭਰਾ ਤੀਜਾ ਲਾ ਲੇ, ਆਪਾਂ ਨੂੰ ਹੁਣ ਆਪਣੀ ਸਮਝਣਾ, ਆਪਾਂ ਕਿਹੜੇ ਮੰਨ ਲਓ ਵੀ ਉੱਥੇ ਨਾੜੂ ਸੇਕਿਆ।
ਤੀਜਾ ਮੰਨ ਲੈ ਕੋਈ ਆਪਣੀ ਸਮਝ ਮੁਤਾਬਕ ਮੰਨ ਲੈ।
ਆਹ ਵੇਖੋ ਛਿੱਗੀ ਜੋ ਮੂੰਹ, ਅਰੇ ਛਿੱਗੀ ਜੇ, ਆਹ ਵੇਖ ਲਓ ਤੁਹਾਡੇ ਸਾਹਮਣੇ ਜੇ ਹੈ, ਛਿੱਗੀ ਆ ਮੂੰਹ।
ਹਾਂਜੀ ਠੀਕ ਹੈ ਜੀ। ਲਓ ਜੀ ਹਾਂਜੀ ਠੀਕ ਹੈ ਜੀ। ਹਾਂਜੀ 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 ਠੀਕ ਹੈ, ਦੰਦਾਂ 'ਚ ਵੈਰ ਅਜੇ।
ਇਹ ਵੀ ਸਾਂਭ ਘਾਟਿਆ ਲਈ ਵੀਰ ਨੇ, ਬੜੀ ਵੈੜ ਟੌਪ ਦੀ ਲਈ, ਕੰਮ ਕਰਦਾ ਚੰਗਾ।
ਤੇ ਕਿੰਨੇ ਦੀ ਕਰ ਦਈਏ ਵੀ ਜਾਇਜ਼ ਜਾਇਜ਼, ਕਿੰਨੇ ਦੀ ਕਰੀਏ?
ਹਾਂਜੀ, ਮੈਂ ਤਾਂ ਨਾ ਪੰਜੀ ਹਜ਼ਾਰ ਦੀ ਦੇ ਦਈਏ,
ਨਹੀਂ ਕਰ ਦੋ, ਮੈਂ ਤਾਂ ਨਾ ਮਾਨ ਆਫਰਾਂ ਚ ਕਰੀਏ ਅੱਜ, ਦੇ ਕੇ ਨਵੀਆਂ ਲਿਆਈਏ, ਕੁਛ ਨਹੀਂ ਹੁੰਦਾ।
ਇੱਕੋ ਕੰਮ ਕਰ ਦਈਏ, ਵੀਹ ਹਜ਼ਾਰ ਦੀ ਜੇ ਜਾਓ,
ਹਾਂ ਵੇਖ ਲਓ ਹੁੰਦਾ ਜੇ ਤੇ।
ਹੋਰ ਕਰ ਦੋ ਦੋ ਹਜ਼ਾਰ ਹੈ, ਕਰਾ ਲਓ, ਹੋਰ ਕਰਾਉਣਾ ਜੇ, ਇੱਕੋ ਗੱਲ ਕਰ ਦਈਏ।
ਠੀਕ ਹੈ, ਚਲੋ ਕਰ ਦੋ ਫਿਰ, ਹਾਂ ਨਾ ਕਰ ਦੋ ਸੌ ਛੋੜ ਵਾਲਾ।
ਸੌ ਛੋਟ ਵਾਲਾ ਇਹ ਭਰਾ ਲੋਕ ਮੁੜ ਕੇ ਤੰਗ ਬੜਾ ਕਰਦੇ।
ਹਾਂਜੀ ਉਹ ਨਹੀਂ ਕਰਦੇ, ਉਹ ਪਤਾ ਆਪਣੇ।
ਜਾਂ ਸੋਲਾਂ ਹਜ਼ਾਰ ਦੀ ਵੈੜ ਦੇਤੀ ਡਾਕਟਰ, ਤੂੰ ਪਹਿਲੀ ਵਾਰੀ ਵੀਡੀਓ ਬਣਾਉਣ ਆਇਆ ਆਪਣੇ ਘਰ, ਇਹ ਵੀ ਤੇਰੀ ਇੱਜ਼ਤ ਕੀਤੀ ਆਪਾਂ, ਤੇਰੇ ਗਾਹਕ ਵੀ ਯਾਦ ਕਰਨਗੇ।
ਲਓ ਠੀਕ ਹੈ, ਚਲੋ ਵਧੀਆ ਹੋ ਗਿਆ। ਨਹੀਂ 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 ਉਹ ਨਹੀਂ ਵੀਰ ਆਪਾਂ ਨਾਲ।
ਐਡੀ ਵੱਡੀ ਕੋਈ ਵੈੜ ਦਿੰਦਾ ਨਹੀਂ ਉਹਨੂੰ ਸੋਲਾਂ ਹਜ਼ਾਰ ਦੀ, ਜਿਸ ਤਰ੍ਹਾਂ ਆਪਾਂ ਦੇਤੀ ਨਹੀਂ ਮੰਨ ਲਾ।
ਹਾਂਜੀ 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 ਠੀਕ ਹੈ ਠੀਕ ਹੈ ਜੀ।
ਹਾਂ ਬਿਲਕੁਲ ਦੰਦਾਂ 'ਚ ਵੈੜ ਆ ਜੇ।
ਬਾਕੀ ਹੈ ਦੰਦਾਂ ਜੇ ਕੋਈ ਭਰਾ, ਹਾਂਜੀ ਸਮਝ ਮੁਤਾਬਕ ਚਲੋ ਭਰਾ ਨੇ ਕਿਸੇ ਨੇ ਕਰ ਲੈਣੀ ਆ।
ਹਾਂਜੀ, ਆਹ ਹੁਣ ਵੇਖ ਲਓ,
ਹਾਂਜੀ ਇਹ ਕੀ ਡਿਟੇਲ ਜੇ ਦੀ?
ਇਹਦਾ ਦੂਜਾ ਸੂਆ ਜੋ, ਤੇ ਆਹ ਇਹਦਾ ਬੱਚਾ ਜੇ ਮਗਰ ਥੋੜਾ ਜਿਹਾ ਉੱਚਾ ਜੋ, ਕੋਈ ਵੀਹਾਂ ਦਾ ਲਾ ਲੇ, ਕੋਈ ਮਹੀਨੇ ਦਾ, ਹੈ ਕਿ ਨਹੀਂ?
ਠੀਕ ਹੈ ਜੀ, ਆਪਣੀ ਸਮਝ।
ਆਪਣੀ ਸਮਝ ਕਰੇ, ਕਿਉਂਕਿ ਅਸੀਂ ਤੇ ਕੋਈ ਵੀਹਾਂ ਪੰਜੀਆਂ ਦਿਨਾਂ ਦਾ ਸਮਝ ਕੇ ਲਿਆਂਦਾ
ਹਾਂਜੀ ਨਾਲੇ ਜਿਹੜੀ ਗਾਵਾਂ ਹੁੰਦੀਆਂ ਨਾ, ਗਾਵਾਂ ਦਾ ਸੂਆ ਤੇ ਪੁੱਗਦਾ ਹੀ ਨਹੀਂ ਹਿਸਾਬ ਨਾਲ ਜੇ ਬੰਦਾ ਸੇਵਾ ਕਰੇ ਤੇ।
ਕਰੇ।
ਹਾਂਜੀ ਹਾਂਜੀ ਤੇ ਹੁਣ ਕਿੰਨਾ ਜੇ ਤਿਆਰ ਹੈ ਥੱਲੇ?
ਹਾਂਜੀ ਹਾਂਜੀ। ਇਹ ਕੋ ਭਾਜੀ ਗਿਆਰਾਂ ਲੀਟਰ ਦੁੱਧ ਤਿਆਰ ਜੇ, ਦਸ ਲੀਟਰ ਠੰਡਾ ਕਰਕੇ ਚੋ ਕੇ ਦਾਂਗੇ।
ਠੀਕ ਹੈ ਜੀ। ਹਾਂਜੀ ਹਾਂਜੀ ਚਲੋ ਹਾਂਜੀ ਬੋਦੀ ਵਾਲੀ ਵੈੜ ਆ।
ਫੇਸ ਕੁਆਲਿਟੀ ਵੇਖੋ ਕਿੱਡੀ ਸੋਹਣੀ ਹੈ, ਬੋਦੀ ਵਾਲੀ ਵਹਿੜ ਆ।
ਇਹ ਤੋਰੋ ਵੀਰ ਜੀ ਇਹਨੂੰ ਵੀ।
ਤੋੜਦੇ ਨੇ ਤੋੜਦੇ ਨੇ।
ਚਲੋ ਵੈੜਾਂ ਤਕਰੀਬਨ ਹੀ ਵੀਰ ਕੋ ਅੱਜ ਨਾ ਚੰਗੀਆਂ ਆ,
ਹਾਂਜੀ,
ਸਾਹਮਣੇ ਕੋਈ ਸੂਇਆਂ ਚ ਦੀਆਂ ਚੰਗੀਆਂ ਵੈੜਾਂ ਜੀ। ਲਓ ਜੀ ਵੀਰ ਜੀ ਕਰੋ ਚੈੱਕ ਆਰਡਰ ਆਰਡਰ ਦੀਆਂ ਸਫਾਈਆਂ। ਥਣ ਥੁਣ ਬਹੁਤ ਕਮਾਲ ਦਾ ਲੱਗਾ ਵੈੜ ਨੂੰ।
ਬਹੁਤ ਜ਼ਿਆਦਾ।
ਬਾਕੀ ਸਾਰੇ ਭਰਾ ਚੈਨਲ ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਪਸ਼ੂ ਆਪਾਂ ਜਾਇਜ਼ ਰੇਟ ਤੇ ਪਾਉਂਦੇ ਆਪਣੇ ਚੈਨਲ ਤੇ। ਇਹ ਕਰਕੇ ਸਭ ਤੋਂ ਪਹਿਲਾਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਲਓ ਜੀ ਆਰਡਰ ਆਰਡਰ ਦੀਆਂ ਸਫਾਈਆਂ, ਫੇਰ ਥਣ ਵੇਖੋ ਬਹੁਤ ਕਮਾਲ ਦਾ ਲੱਗਾ ਜੀ।
ਹਾਂਜੀ ਵੀਰ ਜੀ, ਇਹ ਫਿਰ ਕਿੰਨੇ ਦੀ ਕਰ ਦਈਏ?
ਦੱਸੋ ਦੱਸੋ ਤੁਸੀਂ, ਇਹ ਅੱਜ ਅੱਜ ਤੁਹਾਡੇ ਕੋਲ ਨਾ ਕਰਾ ਦਈਏ, ਤੁਸੀਂ ਬਾਹਰ ਵਹਿੰਦੇ ਰਹਿੰਦੇ ਜੇ।
ਨਹੀਂ ਆਪਾਂ ਫਿਰ ਜੇ ਸਾਡੇ ਕੋਲ ਕਰਾ ਨਹੀਂ, ਅਸੀਂ ਤੇ ਬਾਅਦ 'ਚ ਕਈ ਭਰਾ ਬਾ ਗੁੱਸਾ ਕਰਦੇ ਵੀ ਤੁਸੀਂ ਬਹੁਤਾ ਡਾਊਨ ਕਰਾ ਦਿੰਦੇ ਜੀ, ਇਸ ਕਰਕੇ ਪਹਿਲਾਂ ਕਰੋ, ਫਿਰ ਅਸੀਂ ਤੇ ਕਰ ਤੋਲ ਦੇਣੀ ਫਿਰ।
ਅੱਛਾ ਜੀ, ਬੱਤੀ ਹਜ਼ਾਰ ਦੀ ਦੇ ਦਈਏ।
ਉਹ ਨਹੀਂ ਬੱਤੀ,
ਦੁੱਧ ਬੜਾ ਹੈ, ਦੁੱਧ ਦੇ ਹਿਸਾਬ ਨਾਲ ਤਾਂ ਬੱਤੀ ਵੀ ਥੋੜਾ ਜੇ ਜਿੰਨਾ।
ਪਰ ਮੈਂ ਅਸੀਂ ਲਵਾਉਂਦੇ ਆਫਰਾਂ ਵਾਲੇ ਰੇਟ, ਤੇ ਤੁਸੀਂ ਆਫਰ 'ਚ ਲਿਆਓ ਇਹਨੂੰ ਵੀ।
ਠੀਕ ਹੈ ਭਾਜੀ, ਆਫਰ ਚ ਲਈਏ।
ਹਾਂਜੀ,
ਅੱਛਾ,
ਤੀਹੋਂ ਕਿੰਨੀ ਅੰਦਰ ਲਿਆਉਣੀ ਜੇ ਆਪਣਾ ਹਿਸਾਬ ਨਾਲ ਲੈ ਆਓ, ਬੱਤੀ ਬੁੱਤੀ ਛੱਡੋ ਤੁਸੀਂ।
ਹਜ਼ਾਰ ਇੱਕ ਛੱਡ ਦਈਏ, ਤੀਓਂ ਉਨੱਤੀ ਦੀ ਦੇ ਦਈਏ।
ਨਹੀਂ ਕਰ ਦਈਏ ਮੈਂ ਤੇ ਨਾ ਕਰ ਦਈਏ, ਮੈਂ ਤੇ ਨਾ ਮਾਨਤਾ ਨਾ ਕੋਈ ਅਗਲਾ ਭਰਾ ਜੇ ਕੋਈ ਕਾਰੋਬਾਰੀ ਵੀ ਲੈ ਜਾਏ ਤੇ ਚੱਲ ਦੋ ਹਜ਼ਾਰ ਬਚਾ ਲੇ, ਤੇ ਕਰ ਦਈਏ ਮਾਨਤਾਨ।
ਹੈਂ, ਆਪੇ ਆਪੇ ਹੀ ਕਰ ਦੋ। ਹੈਂ, ਠੀਕ ਹੈ ਭਾਜੀ, ਸਤਾਈ ਹਜ਼ਾਰ ਦੀ ਵੈੜ ਦੇ ਦਿੱਤੀ ਜੇ।
ਠੀਕ, ਲਓ ਸਤਾਈ ਦੀ ਭਾਵੇਂ ਕੋਈ ਉਹ ਲੈ ਜਾਏ ਤੇ ਭਾਵੇਂ ਕੋਈ ਉਹ ਲੈ ਜਾਏ।
ਹੈਂ, ਭਾਵੇਂ ਕਾਲੀ ਉਹ ਪਹਿਲਾਂ ਲੈ ਜੇ, ਭਾਵੇਂ ਆਹ ਦੂਜੇ ਸੂਏ ਵਾਲੀ ਲੈ ਜੇ, ਜਿਸ ਤਰ੍ਹਾਂ ਮਰਜ਼ੀ ਲੈ ਜੇ, ਹੈ ਕਿ ਨਹੀਂ?
ਹਾਂਜੀ ਹਾਂਜੀ, ਚਲੋ ਠੀਕ ਹੈ। ਹਾਂ ਵੀ ਹਾਂਜੀ, ਬਾਕੀ ਚਲੋ ਭਰਾ ਕੋਈ ਆਪਣੀ ਤਸੱਲੀ ਕਰ ਲੇ ਚੋ ਚੋ ਆ ਕੇ ਜਿੱਦਾਂ ਵੀ ਆ।
ਬਸ ਬਸ, ਚੋ ਚਵਾ ਕੇ।
ਹਾਂਜੀ ਹਾਂਜੀ, ਚਲੋ ਠੀਕ ਹੈ ਜੀ, ਮਿਹਰਬਾਨੀ, ਧੰਨਵਾਦ ਜੀ।
ਹਾਂਜੀ ਹਾਂਜੀ।